ਹਾਂਜੀ, ਲੜੀ ਚੱਲ ਰਹੀ ਹੈ ਜੀ ਰਿਆਸਤ ਪਟਿਆਲਾ ਦਾ ਯੋਗਦਾਨ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੂਸਰੇ ਭਾਗ ਦੇ ਵਿੱਚ ਗੱਲ ਕਰਾਂਗੇ। ਬਾਬਾ ਆਲਾ ਸਿੰਘ ਦੇ ਤਿੰਨ ਪੁੱਤਰ ਸਨ। ਸਭ ਤੋਂ ਵੱਡਾ ਸਰਦੂਲ ਸਿੰਘ, ਇਸ ਦੇ ਦੋ ਪੁੱਤਰ ਹੋਏ। ਉਸ ਤੋਂ ਛੋਟਾ ਭੂਮੀਆ ਸਿੰਘ, ਇਸ ਦੀ ਇੱਕ ਬੇਟੀ ਰਜਿੰਦਰ ਕੌਰ ਹੋਈ ਹੈ ਤੇ ਸਭ ਤੋਂ ਛੋਟਾ ਲਾਲ ਸਿੰਘ ਨਿਰਸੰਤਾਨ ਸੀ, ਇਹਦੇ ਕੋਈ ਔਲਾਦ ਨਹੀਂ ਸੀ। ਸਰਦੂਲ ਸਿੰਘ ਦੀ ਮੌਤ ਬਾਬਾ ਆਲਾ ਸਿੰਘ ਦੇ ਜੀਵਨ ਕਾਲ ਸਮੇਂ ਹੀ ਹੋ ਗਈ ਸੀ। ਇਸ ਲਈ ਮਹਾਰਾਜਾ ਬਾਬਾ ਆਲਾ ਸਿੰਘ ਤੋਂ ਬਾਅਦ ਇਸ ਦਾ ਪੋਤਾ ਅਮਰ ਸਿੰਘ, ਸਰਦੂਲ ਸਿੰਘ ਤੇ ਹੁਕਮ ਕੌਰ ਦਾ ਪੁੱਤਰ, ਮਹਾਰਾਜਾ ਬਣਿਆ ਤਾਂ ਇਸ ਨੇ 12 ਪਿੰਡ ਭਾਈ ਬੁੱਢਾ ਸਿੰਘ ਨੂੰ ਦੇ ਕੇ 1766 ਈਸਵੀ ਨੂੰ ਸਰਹੰਦ ਨੂੰ ਪੱਕੇ ਤੌਰ ਤੇ ਆਪਣੀ ਰਿਆਸਤ ਦੇ ਅਧੀਨ ਲਿਆਂਦਾ। ਬਾਬਾ ਆਲਾ ਸਿੰਘ ਨੇ ਇਸ ਤਰੀਕੇ ਨਾਲ ਫਤਿਹਗੜ੍ਹ ਸਾਹਿਬ ਤੇ ਬਾਕੀ ਦੇ ਸਥਾਨਾਂ ਠੰਡਾ ਬੁਰਜ, ਦੀਵਾਨਗੜ੍ਹ, ਜੋਤੀ ਸਰੂਪ ਦੀ ਸੇਵਾ ਸੰਭਾਲ ਦਾ ਪ੍ਰਬੰਧ ਕੀਤਾ ਹੋਇਆ ਸੀ। ਉਸ ਨੂੰ ਜਿਉਂ ਦਾ ਤਿਉਂ ਮਹਾਰਾਜਾ ਅਮਰ ਸਿੰਘ ਨੇ ਵੀ ਕਾਇਮ ਰੱਖਿਆ। ਉੱਦਮੀ, ਦਲੇਰ, ਦਾਨੀ ਤੇ ਦਿਆਲੂ ਸੁਭਾਅ ਦੇ ਮਹਾਰਾਜਾ ਅਮਰ ਸਿੰਘ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕੋਲੋਂ ਅੰਮ੍ਰਿਤ ਛਕਿਆ ਹੋਇਆ ਸੀ। ਅਹਿਮਦ ਸ਼ਾਹ ਅਬਦਾਲੀ 1767 ਈਸਵੀ ਨੂੰ ਹਿੰਦੁਸਤਾਨ ਦੀ ਲੁੱਟ ਮਾਰ ਕਰਕੇ 20,000 ਹਿੰਦੂ ਮਰਦ, ਔਰਤਾਂ, ਬੇਟੀਆਂ ਨੂੰ ਬੰਦੀ ਬਣਾ ਕੇ ਲਿਆਂਦਾ ਹੋਇਆ ਜਦੋਂ ਰਿਆਸਤ ਪਟਿਆਲਾ ਦੇ ਇਲਾਕੇ ਵਿੱਚੋਂ ਲੰਘਿਆ ਤਾਂ ਮਹਾਰਾਜਾ ਅਮਰ ਸਿੰਘ ਨੇ ਉਸ ਨੂੰ 6 ਲੱਖ ਰੁਪਏ, 6 ਲੱਖ ਰੁਪਏ ਖਰਾਜ ਵਜੋਂ ਦੇ ਕੇ ਖੁਸ਼ ਕਰ ਲਿਆ ਤੇ ਉਸ ਨੂੰ ਕਹਿ ਕੇ ਇਹਨਾਂ ਮਰਦ, ਔਰਤਾਂ, ਬੇਟੀਆਂ ਨੂੰ ਛੁਡਵਾ ਕੇ ਆਪਣੇ ਕੋਲ ਖਰਚ ਕਰਕੇ ਉਹਨਾਂ ਨੂੰ ਘਰੋ ਘਰੀ ਪਹੁੰਚਾਉਣ ਦਾ ਪ੍ਰਬੰਧ ਕੀਤਾ। ਇਸ ਪਰਉਪਕਾਰ ਤੋਂ ਲੋਕ ਇਸ ਨੂੰ ਮਹਾਰਾਜਾ ਬੰਦੀ ਛੋੜ ਕਹਿਣ ਲੱਗ ਪਏ। ਗੁਰੂ ਘਰ ਦੇ ਅਤੀ ਸ਼ਰਧਾਲੂ ਤੇ ਲੋਕਾਈ ਦੇ ਭਲੇ ਲਈ ਜਿਉਣ ਵਾਲੇ ਧਰਮਾਤਮਾ ਮਹਾਰਾਜਾ ਅਮਰ ਸਿੰਘ ਦੀ ਮੌਤ 33 ਸਾਲ ਦੀ ਉਮਰ ਵਿੱਚ ਜਲੋਦਰ ਦੀ ਬਿਮਾਰੀ ਦੇ ਕਾਰਨ 1781 ਈਸਵੀ ਨੂੰ ਪਟਿਆਲਾ ਵਿੱਚ ਹੋ ਗਈ। ਅੱਗੇ ਇਸ ਦਾ ਨਾਬਾਲਗ ਪੁੱਤਰ ਸਾਹਿਬ ਸਿੰਘ 6 ਸਾਲ ਦੀ ਉਮਰ ਵਿੱਚ ਗੱਦੀ ਤੇ ਬਿਰਾਜਿਆ। ਉਹ ਵੱਡਾ ਹੋ ਕੇ ਸਿੱਧੇ ਸੁਭਾਅ ਦਾ, ਰਾਜਨੀਤੀ ਤੋਂ ਅਣਜਾਣ ਭੋਲਾ ਜਿਹਾ ਰਾਜਾ ਸਾਬਤ ਹੋਇਆ। ਇਸ ਦੇ ਸਮੇਂ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਸਥਾਨਾਂ ਦੀ ਸਥਿਤੀ ਪਹਿਲਾਂ ਵਾਂਗ ਹੀ ਕਾਇਮ ਰਹੀ, ਜੋ ਇਸ ਦੇ ਵਡੇਰਿਆਂ ਦੇ ਸਮੇਂ ਸੀ। ਮਹਾਰਾਜਾ ਸਾਹਿਬ ਦੀ ਮੌਤ 40 ਸਾਲ ਦੀ ਉਮਰ ਵਿੱਚ 26 ਮਾਰਚ 1813 ਈਸਵੀ ਨੂੰ ਪਟਿਆਲਾ ਵਿੱਚ ਹੋ ਗਈ। ਮਹਾਰਾਜਾ ਸਾਹਿਬ ਦੀ ਮੌਤ ਤੋਂ ਬਾਅਦ ਉਸ ਦਾ 14 ਸਾਲ ਦਾ ਨਾਬਾਲਗ ਪੁੱਤਰ ਕਰਮ ਸਿੰਘ ਮਹਾਰਾਜਾ ਬਣਿਆ। ਇਸ ਦੀ ਨਾਬਾਲਗੀ ਸਮੇਂ ਇਸ ਦੀ ਮਾਂ ਆਸ ਕੌਰ ਤੇ ਵਜ਼ੀਰ ਮਿਸਰ ਨੌਧਾ ਰਾਜ ਭਾਗ ਦਾ ਪ੍ਰਬੰਧ ਚਲਾਉਂਦੇ ਰਹੇ। 20 ਸਾਲ ਦੀ ਉਮਰ ਵਿੱਚ ਮਹਾਰਾਜਾ ਕਰਮ ਸਿੰਘ 1818 ਈਸਵੀ ਨੂੰ ਰਾਜ ਭਾਗ ਦਾ ਪ੍ਰਬੰਧ ਖੁਦ ਮੁਖਤਿਆਰ ਹੋ ਕੇ ਚਲਾਉਣ ਲੱਗ ਪਿਆ। ਮਹਾਰਾਜਾ ਕਰਮ ਸਿੰਘ ਨੇ ਆਪਣੇ ਰਾਜ ਦੇ 27 ਸਾਲਾਂ 'ਚ ਆਪਣੀ ਰਿਆਸਤ ਵਿੱਚ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਕੱਚੇ ਸੀ, ਉਹਨਾਂ ਨੂੰ ਪੱਕੇ ਬਣਵਾਇਆ। ਰਿਆਸਤ ਦੇ ਸਾਰੇ ਹੀ ਇਤਿਹਾਸਕ ਸਥਾਨਾਂ ਦੇ ਨਾਂ ਨਾਲ ਜਗੀਰਾਂ ਵੀ ਲਾਈਆਂ ਤੇ ਕਈ ਸਥਾਨਾਂ ਦੇ ਨਾਲ ਲੰਗਰ ਵੀ ਚਲਾਏ। ਰਿਆਸਤ ਤੋਂ ਬਾਹਰ ਆਉਂਦੇ ਇਤਿਹਾਸਕ ਸਥਾਨਾਂ ਦੀ ਸੇਵਾ ਵਿੱਚ ਵੀ ਬਹੁਤ ਸਾਰੀ ਮਾਇਆ ਖਰਚ ਕੀਤੀ। ਗੁਰੂ ਲਾਲਾਂ ਦੀ ਘਾਣਤੀ ਗੁਰੂ ਮਾਰੀ ਸਰਹੰਦ ਦਾ ਉਹ ਨਾਂ ਵੀ ਨਹੀਂ ਸੀ ਲੈਣਾ ਚਾਹੁੰਦਾ। ਇਸੇ ਲਈ ਉਸ ਨੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਸਰਕਾਰੀ ਕਾਗਜ਼ਾਂ ਵਿੱਚ ਸਰਹੰਦ ਨੂੰ ਫਤਿਹਗੜ੍ਹ ਲਿਖਣ ਦਾ ਹੁਕਮ ਜਾਰੀ ਕੀਤਾ ਤੇ ਇਹੋ ਹੀ ਲਿਖਿਆ ਜਾਣ ਲੱਗ ਪਿਆ। ਉਸ ਨੇ ਫਤਿਹਗੜ੍ਹ ਸਾਹਿਬ ਦੇ ਸਥਾਨਾਂ ਦੇ ਕੋਲ ਪਾਣੀ ਦੀ ਲੋੜ ਨੂੰ ਪੂਰੀ ਕਰਨ ਲਈ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ ਤੇ ਲੰਗਰ ਲਈ ਇਮਾਰਤ ਉਸਾਰ ਕੇ ਉੱਥੇ ਪੱਕੇ ਤੌਰ ਤੇ ਅੱਠੋਂ ਪਹਿਰ ਗੁਰੂ ਕਾ ਲੰਗਰ ਚਲਾਇਆ। ਸੰਗਤਾਂ ਦੀ ਰਿਹਾਇਸ਼ ਲਈ ਬੁੰਗੇ ਮਕਾਨ ਉਸਾਰ ਕੇ ਉਹਨਾਂ ਦੇ ਠਹਿਰਨ ਲਈ ਸੁੱਖ ਸੁਵਿਧਾ ਪ੍ਰਬੰਧ ਕੀਤਾ। ਇਹਨਾਂ ਕਾਰਜਾਂ ਤੋਂ ਬਾਅਦ ਉਸ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਇਮਾਰਤ ਵੱਲ ਧਿਆਨ ਦਿੱਤਾ। ਇਸ ਗੁਰਦੁਆਰੇ ਦੀ ਇਮਾਰਤ ਵੱਲ ਪਹਿਲਾਂ ਉਸ ਨੇ ਇਸ ਕਰਕੇ ਧਿਆਨ ਨਹੀਂ ਦਿੱਤਾ ਕਿਉਂਕਿ ਇਹ ਪਹਿਲਾਂ ਹੀ ਬਹੁਤ ਸੁੰਦਰ ਤੇ ਸਹੀ ਸਲਾਮਤ ਕਾਇਮ ਸੀ। ਇੱਥੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਕਈ ਨਵੀਨ ਇਤਿਹਾਸਕਾਰਾਂ ਨੇ ਆਪਣੀਆਂ ਲਿਖਤਾਂ ਵਿੱਚ ਇਹ ਵੀ ਲਿਖਿਆ ਹੈ ਕਿ ਮਹਾਰਾਜਾ ਕਰਮ ਸਿੰਘ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਨਵੀਂ ਇਮਾਰਤ ਦਾ ਨਿਰਮਾਣ 1813 ਈਸਵੀ ਨੂੰ ਕਰਵਾਇਆ, ਜੋ ਕਿ ਸਹੀ ਨਹੀਂ ਹੈ। ਉਸ ਸਾਲ ਮਹਾਰਾਜਾ ਸਾਹਿਬ ਦੀ ਮੌਤ ਹੋ ਜਾਣ ਕਾਰਨ ਸਾਰਾ ਪਰਿਵਾਰ ਸਦਮੇ ਵਿੱਚ ਸੀ ਤੇ ਨਾਬਾਲਗ ਕਰਮ ਸਿੰਘ ਦੇ ਹੱਥ ਵੱਸ ਕੋਈ ਵੀ ਖੁਦਮੁਖਤਿਆਰੀ ਨਹੀਂ ਸੀ। ਮਹਾਰਾਜਾ ਕਰਮ ਸਿੰਘ ਨੇ ਯੋਜਨਾਬੱਧ ਤਰੀਕੇ ਨਾਲ ਇਮਾਰਤੀ ਮਾਹਰਾਂ ਦੀ ਸਲਾਹ ਲੈ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਨਵੀਂ ਇਮਾਰਤ ਦੀ ਸੇਵਾ ਦਾ ਕਾਰਜ 1844 ਈਸਵੀ ਨੂੰ ਫਤਿਹਗੜ੍ਹ ਸਾਹਿਬ ਹਿਸਟਰੀ ਆਫ ਅਨੁਸਾਰ ਆਰੰਭ ਕਰਵਾਇਆ। ਇਹ ਨਵੀਂ ਇਮਾਰਤ ਬਣਾਉਣ ਵੇਲੇ ਫਤਿਹਗੜ੍ਹ ਸਾਹਿਬ ਦੀ 78 ਸਾਲ ਪੁਰਾਣੀ ਇਮਾਰਤ ਨੂੰ ਸਮਾਪਤ ਕਰ ਦਿੱਤਾ ਗਿਆ, ਜੋ ਭਾਈ ਬੁੱਢਾ ਸਿੰਘ ਨੇ ਆਰੰਭ ਕੀਤੀ ਸੀ ਤੇ ਬਾਬਾ ਆਲਾ ਸਿੰਘ ਨੇ ਮੁਕੰਮਲ ਕੀਤੀ ਸੀ। ਮਹਾਰਾਜਾ ਕਰਮ ਸਿੰਘ ਨੇ ਬਹੁਤ ਹੀ ਸ਼ਰਧਾ ਨਾਲ ਫਤਿਹਗੜ੍ਹ ਸਾਹਿਬ ਦੇ ਸਥਾਨਾਂ ਦੀ ਸੇਵਾ ਕਰਾਉਂਦੇ ਰਹੇ। ਉਹਨਾਂ ਨੇ ਜਦੋਂ ਵੀ ਸਮਾਂ ਮਿਲਦਾ ਤਾਂ ਉਹ ਸ਼ਹੀਦਾਂ ਦੇ ਸਥਾਨਾਂ ਨੂੰ ਪ੍ਰਣਾਮ ਕਰਨ ਆ ਜਾਂਦੇ, ਇੱਥੇ ਚੱਲ ਰਹੀ ਸੇਵਾ ਦੀ ਨਿਗਰਾਨੀ ਵੀ ਕਰਦੇ। ਉਸ ਨੇ ਠੰਡਾ ਬੁਰਜ, ਦੀਵਾਨਗੜ੍ਹ ਤੇ ਜੋਤੀ ਸਰੂਪ ਦੇ ਥੜਾ ਸਾਹਿਬ ਨੂੰ ਸੁੰਦਰ ਤਰੀਕੇ ਨਾਲ ਸਵਾਰਿਆ। ਫਤਿਹਗੜ੍ਹ ਸਾਹਿਬ ਦੀ ਸੇਵਾ ਚੱਲ ਰਹੇ ਕਾਰਜਾਂ ਨੂੰ ਅਜੇ 21 ਸਾਲ ਹੋਇਆ ਸੀ।
ਕਿ 47 ਸਾਲ ਦੀ ਉਮਰ ਵਿੱਚ ਮਹਾਰਾਜਾ ਕਰਮ ਸਿੰਘ 23 ਦਸੰਬਰ 1845 ਈਸਵੀ ਨੂੰ ਦੇਹਾਂਤ ਹੋ ਗਿਆ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਵਿੱਚ ਮਹਾਰਾਜਾ ਕਰਮ ਸਿੰਘ ਨੂੰ ਪੂਰਨ ਗੁਰਸਿੱਖ, ਸੂਰਬੀਰ, ਚਤਰ ਅਤੇ ਮਹਾਤਮਾ ਕਰਕੇ ਲਿਖਿਆ ਹੈ। ਮਹਾਰਾਜਾ ਕਰਮ ਸਿੰਘ ਦੀ ਮੌਤ ਤੋਂ ਬਾਅਦ ਉਸ ਦਾ 23 ਸਾਲਾ ਪੁੱਤਰ ਨਰਿੰਦਰ ਸਿੰਘ ਮਹਾਰਾਜਾ ਬਣਿਆ। ਉਸ ਨੇ ਆਪਣੇ ਰਾਜ ਭਾਗ ਦੌਰਾਨ ਹੋਰ ਬਹੁਤ ਸਾਰੇ ਕੰਮ ਤੋਂ ਇਲਾਵਾ ਇਤਿਹਾਸਕ ਗੁਰੂ ਸਥਾਨਾਂ ਦੀਆਂ ਯਾਤਰਾਵਾਂ ਕੀਤੀਆਂ। ਉਹਨਾਂ ਦੇ ਨਾਂ ਤੇ ਜੰਗੀਰਾਂ ਲਗਵਾ ਕੇ ਕੁਝ ਸਥਾਨਾਂ ਤੇ ਗੁਰੂ ਕੇ ਲੰਗਰ ਵੀ ਚਲਾਏ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਦਾ ਕੰਮ, ਜੋ ਮਹਾਰਾਜਾ ਕਰਮ ਸਿੰਘ ਦੀ ਮੌਤ ਹੋ ਜਾਣ ਕਾਰਨ ਅਧੂਰਾ ਰਹਿ ਗਿਆ ਸੀ, ਉਸ ਨੂੰ ਮਹਾਰਾਜਾ ਨਰਿੰਦਰ ਸਿੰਘ ਨੇ ਬਹੁਤ ਹੀ ਸ਼ਰਧਾ ਨਾਲ ਪੂਰਾ ਕਰਵਾਇਆ ਤੇ ਇਸ ਦੇ ਦੁਆਲੇ ਚਾਰ ਦੀਵਾਰੀ ਵੀ ਕੀਤੀ। ਆਪਣੇ ਵਡੇਰਿਆਂ ਵਾਂਗ ਇਸ ਦੇ ਹਿਰਦੇ ਅੰਦਰ ਵੀ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਦਾ ਡੂੰਘਾ ਅਸਰ ਪਿਆ ਸੀ। ਜਦੋਂ ਇਸ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਇਮਾਰਤ ਨੂੰ ਸੰਪੂਰਨ ਕਰਵਾਇਆ ਤਾਂ ਉਸ ਤੋਂ ਬਾਅਦ ਮਾਤਾ ਗੁਜਰੀ ਜੀ ਨੇ ਇਸ ਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਕਿਹਾ ਕਿ ਸਾਡਾ ਬਾਹਰ ਵਾਲਾ ਸਥਾਨ ਸਰਹੰਦ ਤੋਂ ਬਾਹਰ ਜੋਤੀ ਸਰੂਪ ਵੀ ਬਣਾਇਓ, ਉਸ ਦੀ ਸੇਵਾ ਵੀ ਕਰਾਓ। ਇਸ ਸੁਪਨੇ ਦਾ ਜ਼ਿਕਰ ਗਿਆਨੀ ਠਾਕਰ ਸਿੰਘ ਜੀ ਸ੍ਰੀ ਗੁਰਦੁਆਰੇ ਦਰਸ਼ਨ ਵਿੱਚ ਕੀਤਾ ਹੈ। ਇਸ ਅੰਤਮ ਸਥਾਨਾਂ ਦਾ ਨਾਮ ਜੋਤੀ ਸਰੂਪ ਹੈ। ਇਸ ਸਥਾਨਾਂ ਵਿੱਚ ਸ੍ਰੀ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਦੇ ਇੱਕੇ ਅੰਗੀਠੇ ਵਿੱਚ ਸੰਸਕਾਰ ਕੀਤੇ ਅਤੇ ਇਸ ਸਥਾਨਾਂ ਦੀ ਸੇਵਾ ਮਹਾਰਾਜਾ ਸਾਹਿਬ ਨਰਿੰਦਰ ਸਿੰਘ ਨੇ ਕਰਵਾਈ। ਸ੍ਰੀ ਮਾਤਾ ਜੀ ਦਾ ਦਰਸ਼ਨ ਸੁਪਨੇ ਵਿੱਚ ਹੋਇਆ, ਸੋ ਮਾਤਾ ਜੀ ਨੇ ਕਿਹਾ ਕਿ ਸਾਡਾ ਸਥਾਨ ਬਾਹਰ ਬਣਾਇਓ ਤੇ ਸੇਵਾ ਕਰਾਇਓ। ਹਿਰਦੇ ਦੀ ਡੂੰਘੀ ਤਹਿ ਵਿੱਚ ਵਸੇ ਇਸ ਸੁਪਨੇ ਨੇ ਮਹਾਰਾਜਾ ਨਰਿੰਦਰ ਸਿੰਘ ਨੂੰ ਆਤਮਿਕ ਹੁਲਾਰਾ ਦਿੱਤਾ ਤੇ ਉਸ ਨੇ ਛੇਤੀ ਹੀ ਜੋਤੀ ਸਰੂਪ ਵਾਲੇ ਥੜਾ ਸਾਹਿਬ ਬਣਾ ਕੇ ਨਵੇਂ ਸਿਰਿਓਂ ਬਣਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ। ਉਸ ਨੇ ਆਪਣੀ ਦੇਖ ਰੇਖ ਵਿੱਚ ਜਦੋਂ ਇਸ ਥੜਾ ਸਾਹਿਬ ਨੂੰ ਪੁਟਵਾਇਆ ਤਾਂ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਦੀ ਗਾਗਰ ਇਸ ਥੱਲਿਓਂ ਨਿਕਲੀ। ਇਸ ਨੂੰ ਦੇਖਣ ਵਾਲੇ ਸਾਰੇ ਬਹੁਤ ਭਾਵੁਕ ਹੋ ਕੇ ਵੈਰਾਗ ਕਰਨ ਲੱਗੇ। ਮਹਾਰਾਜਾ ਨਰਿੰਦਰ ਸਿੰਘ ਨੇ ਇਹਨਾਂ ਅਸਥੀਆਂ ਨੂੰ ਇੱਕ ਨਵੀਂ ਗਾਗਰ ਵਿੱਚ ਪਾ ਕੇ ਮੁੜ ਪਹਿਲੇ ਵਾਲੇ ਸਥਾਨ ਤੇ ਸਥਾਪਿਤ ਕਰਕੇ ਉੱਪਰ ਥੜਾ ਸਾਹਿਬ ਉਸਾਰੀ ਕਰਵਾ ਦਿੱਤੀ। ਇਸ ਥੜਾ ਸਾਹਿਬ ਦੇ ਉੱਪਰ ਗੁਰਦੁਆਰਾ ਜੋਤੀ ਸਰੂਪ ਦੀ ਇੱਕ ਮੰਜ਼ਲ ਸੁੰਦਰ ਇਮਾਰਤ ਦਾ ਨਿਰਮਾਣ ਕਰਵਾਇਆ ਤੇ ਉਸ ਦਾ ਮੁੱਖ ਦਰਵਾਜ਼ਾ ਉੱਤਰ ਦਿਸ਼ਾ ਵੱਲ ਰੱਖਿਆ। ਇਸ ਦਰਵਾਜ਼ੇ ਤੇ ਬਾਹਰ ਇਸ ਦੀ ਦਹਿਲੀਜ਼ ਦੇ ਨਾਲ ਹੀ ਪੂਰਬ ਦਿਸ਼ਾ ਨੂੰ ਮਾਤਾ ਗੁਜਰ ਕੌਰ ਜੀ ਦੀ ਛੋਟੀ ਜਿਹੀ ਯਾਦਗਾਰ ਗੁੰਬਦ ਬਣਾ ਕੇ ਵੱਖਰੀ ਬਣਾਈ।
ਇਸ ਯਾਦਗਾਰ ਨੂੰ ਵੱਖਰਾ ਬਣਾਉਣ ਦਾ ਮੰਤਵ ਇਹ ਸੀ ਕਿ ਮਹਾਰਾਜਾ ਨਰਿੰਦਰ ਸਿੰਘ ਮਾਤਾ ਗੁਜਰ ਕੌਰ ਜੀ ਦਾ ਸੁਪਨੇ ਵਿੱਚ ਦਰਸ਼ਨ ਹੋਣ ਨੂੰ ਆਪਣੇ ਬਹੁਤ ਹੀ ਸੁਭਾਗ ਸਮਝਦਾ ਸੀ ਤੇ ਉਹ ਸ਼ਰਧਾ ਵਸ ਮਾਤਾ ਜੀ ਦੇ ਨਾਂ ਤੇ ਕੁਝ ਉਚੇਚੀ ਸੇਵਾ ਕਰਨੀ ਚਾਹੁੰਦਾ ਸੀ। ਇਸ ਯਾਦਗਾਰ ਬਣਾ ਕੇ ਉਸ ਨੇ ਇਸ ਦੇ ਨਾਂ ਤੇ ਵੱਖਰੀ ਜ਼ੰਗੀਰ ਵੀ ਲਗਵਾਈ। ਇਸ ਸਥਾਨ ਗੁਰਦੁਆਰਾ ਜੋਤੀ ਸਰੂਪ ਦੇ ਤੇ ਮਾਤਾ ਜੀ ਦੀ ਯਾਦਗਾਰ ਦੀ ਸੇਵਾ ਦਾ ਕਾਰਜ 1846 ਈਸਵੀ ਨੂੰ ਆਰੰਭ ਹੋ ਕੇ ਅਗਲੇ ਸਾਲ 'ਚ ਸੰਪੂਰਨ ਹੋਇਆ। ਇਹ ਸੇਵਾ ਮੁਕੰਮਲ ਹੋਣ ਤੋਂ ਬਾਅਦ ਮਹਾਰਾਜਾ ਨਰਿੰਦਰ ਸਿੰਘ ਜੀ ਨੇ ਜੋਤੀ ਸਰੂਪ ਸਥਾਨਾਂ ਦੇ ਨੇੜੇ ਲੰਗਰ ਹਾਲ ਦੀ ਇਮਾਰਤ ਉਸਾਰ ਕੇ ਉਸ ਨੂੰ ਪੱਕੇ ਤੌਰ ਤੇ ਗੁਰੂ ਕਾ ਲੰਗਰ ਆਰੰਭ ਕਰਵਾਇਆ ਤੇ ਇਸ ਸਥਾਨ ਦੇ ਨਾਂ ਤੇ ਜ਼ੰਗੀਰ ਲਗਵਾਈ। ਇਸ ਤੋਂ ਬਾਅਦ ਮਹਾਰਾਜਾ ਨਰਿੰਦਰ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਸਥਾਨਾਂ ਠੰਡੇ ਬੁਰਜ ਦੀ ਹੇਠਲੀ ਇਮਾਰਤ ਨੂੰ ਸੰਭਾਲ ਕੇ ਇਸ ਦੇ ਉੱਪਰਲੇ ਹਿੱਸੇ ਨੂੰ ਗੁਰਦੁਆਰਾ ਸਾਹਿਬ ਦੇ ਰੂਪ ਦੇ ਦਿੱਤਾ। ਇਸ ਰਾਜੇ ਨੇ ਫਤਿਹਗੜ੍ਹ ਸਾਹਿਬ ਦੇ ਰਿਹਾਇਸ਼ੀ ਮਕਾਨ ਵਿੱਚ ਵੀ ਵਾਧਾ ਕੀਤਾ ਤੇ ਉੱਥੇ ਚੱਲ ਰਹੇ ਗੁਰੂ ਕੇ ਲੰਗਰ, ਜੋ ਮਹਾਰਾਜਾ ਕਰਮ ਸਿੰਘ ਨੇ ਆਰੰਭ ਕੀਤੇ ਸੀ, ਉਸ ਨੂੰ ਵੀ ਨਿਰੰਤਰ ਜਾਰੀ ਰੱਖਿਆ। ਆਪਣੇ ਰਾਜ ਦੌਰਾਨ ਇਸ ਨੇ ਇਹਨਾਂ ਸ਼ਹੀਦੀ ਸਥਾਨਾਂ ਦੀ ਸੇਵਾ ਵਿੱਚ ਕੋਈ ਘਾਟ ਨਹੀਂ ਆਉਣ ਦਿੱਤੀ। ਗੁਰੂ ਘਰ ਨੂੰ ਪ੍ਰੀਤ ਕਰਨ ਵਾਲਾ, ਸੰਤ ਸਾਧੂਆਂ ਦੀ ਸੇਵਾ ਕਰਨ ਵਾਲਾ, ਪ੍ਰੇਮੀ, ਕਵੀਆਂ, ਵਿਦਵਾਨਾਂ, ਗਵੱਈਆਂ ਤੇ ਸੂਰਵੀਰ ਯੋਧਿਆਂ ਦੇ ਕਦਰਦਾਨ ਮਹਾਰਾਜਾ ਨਰਿੰਦਰ ਸਿੰਘ 39 ਵਰ੍ਹਿਆਂ ਦੀ ਉਮਰ ਭੋਗ ਕੇ 13 ਨਵੰਬਰ 1862 ਈਸਵੀ ਨੂੰ ਪਟਿਆਲਾ ਵਿੱਚ ਪਰਲੋਕ ਸਿਧਾਰ ਗਏ। ਸੋ ਇਸ ਦੂਜੇ ਭਾਗ ਦੇ ਵਿੱਚ ਆਪਾਂ ਗੱਲ ਕੀਤੀ ਹੈ ਜੀ ਰਿਆਸਤ ਪਟਿਆਲਾ ਦਾ ਜਿਹੜਾ ਯੋਗਦਾਨ ਹੈ, ਬਾਬਾ ਆਲਾ ਸਿੰਘ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਪੋਤਿਆਂ ਦਾ, ਪੜਪੋਤਿਆਂ ਦਾ ਜਾਂ ਉਹਨਾਂ ਦੇ ਬੇਟੇ ਦਾ, ਜੋ ਇੱਕ ਲੜੀ ਦੇ ਵਿੱਚ ਆਪਾਂ ਯੋਗਦਾਨ ਬਾਰੇ ਵਿਚਾਰ ਕਰ ਰਹੇ ਸੀ ਵੀ ਕਿਸ ਤਰ੍ਹਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੀਆਂ ਉਸਾਰੀਆਂ ਕਰਵਾਈਆਂ, ਜੰਗੀਰਾਂ ਲਗਵਾਈਆਂ, ਲੰਗਰਾਂ ਦੀ ਬਹੁਤ ਵੱਡੀ ਸੇਵਾ ਕੀਤੀ ਜੀ। ਅਗਲਾ ਚੈਪਟਰ ਅਗਲੀ ਵੀਡੀਓ ਦੇ ਵਿੱਚ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।